ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਜਿਹੜੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਰਸੂਲਪੁਰ ਨਹਿਰਾਂ ਹੈਗੀ ਹੈ ਜੀ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ। ਤੇ ਅੱਜ ਦੋਸਤੋ ਆਪਾਂ ਸਤਾਰਾਂ ਫਰਵਰੀ ਨੂੰ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਆਪਾਂ ਚਾਰ ਨਗ ਦਿਖਾਉਣੇ ਆ, ਚਾਰ ਵਹਿੜਾਂ ਦਿਖਾਉਣੀਆਂ, ਜਿਨ੍ਹਾਂ ਦੇ ਵਿੱਚੋਂ ਦੋ ਵਹਿੜਾਂ ਜਿਹੜੀਆਂ ਦੋਸਤੋ ਸੱਜਰ ਹੋਣਗੀਆਂ, ਠੀਕ ਹੈ ਜੀ, ਤਾਜ਼ੀਆਂ ਸੂਈਆਂ ਹੋਣਗੀਆਂ, ਤੇ ਦੋ ਤੋਕੜ ਨੇ, ਦੋ ਤੋਕੜ ਵਹਿੜਾਂ ਦਿਖਾਵਾਂਗੇ। ਇੱਕ ਬਿਲਕੁਲ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇੱਕ ਨੀਲੀ ਰਾਵੀ ਦਾ ਕੱਟਾ ਦਿਖਾਵਾਂਗੇ, ਠੀਕ ਹੈ ਜੀ, ਮਾਲੀ ਦਿਖਾਵਾਂਗੇ। ਤੇ ਰੇਟ ਪ੍ਰੋਪਰ ਹਰ ਇੱਕ ਪਸ਼ੂ ਦੇ ਵਿੱਚ ਮੈਂਸ਼ਨ ਕੀਤੇ ਜਾਣਗੇ। ਜਿਸ ਵੀ ਕਿਸਾਨ ਵੀਰ ਨੂੰ, ਫਾਰਮਰ ਵੀਰ ਨੂੰ ਕੋਈ ਭਾਅ ਪੜਤੇ ਵਾਲਾ ਪਸ਼ੂ ਪਸੰਦ ਆਇਆ ਹੋਵੇ ਤੇ ਜਿਹੜਾ ਤੁਸੀਂ ਸੰਪਰਕ ਨੰਬਰ ਲਗਾਤਾਰ ਸਕਰੀਨ ਦੇ ਥੱਲੇ ਚੱਲਦੇ ਆਪਾਂ ਕਰ ਦੇਣੇ ਆ। ਵੀਰ ਗੁਰਨਿਸ਼ਾਨ ਸਿੰਘ ਓਨਰ ਹੈਗਾ, ਗੁਰਨਿਸ਼ਾਨ ਬਾਈ ਦੇ ਜਿਹੜੇ ਨੰਬਰ ਆ ਆਪਾਂ ਬਿਲਕੁਲ ਸਕਰੀਨ ਦੇ ਥੱਲੇ ਚੱਲਦੇ ਕਰ ਦੇਣੇ ਆ। ਤੇ ਖਾਸ ਵਿਜ਼ਿਟ ਜਿਹੜੀ ਆ ਤੁਹਾਨੂੰ ਪਿੰਡ ਰਸੂਲਪੁਰ ਨਹਿਰਾਂ ਕਰਨੀ ਪੈਣੀ ਹੈ ਜੀ। ਬਿਲਕੁਲ ਰਸੂਲਪੁਰ ਨਹਿਰਾਂ ਜਿਹੜਾ ਦੋਸਤੋ ਸੇਰੋਂ ਦੇ ਲਾਗੇ ਆ, ਤਕਰੀਬਨ ਦੋ ਤੋਂ ਤਿੰਨ ਕਿਲੋਮੀਟਰ ਦੀ ਸਾਰੀ ਦੂਰੀ ਹੋਵੇਗੀ ਇਸ ਪਿੰਡ ਦੀ। ਤੇ ਘਰ ਵਿਜ਼ਿਟ ਕਰਕੇ ਤੁਸੀਂ ਤਸੱਲੀ ਜ਼ਰੂਰ ਕਰ ਸਕਦੇ ਹੋ। ਗੱਲਬਾਤ ਆਪਾਂ ਸ਼ੁਰੂ ਕਰਦੇ ਹਾਂ ਵੀਰ ਨਿਸ਼ਾਨ ਦੇ ਨਾਲ, ਵਧੇਰੇ ਡਿਟੇਲ ਲੈ ਕੇ ਉਹਨਾਂ ਤੋਂ ਤੁਹਾਡੇ ਨਾਲ ਜਿਹੜੀ ਸਾਂਝੀ ਕਰਾਂਗੇ। ਸਭ ਤੋਂ ਪਹਿਲਾਂ ਵੀਰ ਨਿਸ਼ਾਨ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਠੀਕ ਠਾਕ?
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਠੀਕ ਠਾਕ, ਤੁਸੀਂ ਸੁਣਾਓ?
ਬਹੁਤ ਵਧੀਆ। ਤੇ ਅੱਜ ਬਾਈ ਨਿਸ਼ਾਨ ਚਾਰ ਵਹਿੜਾਂ ਨੇ ਤੇ ਇਹ ਕੱਟਾ ਮਾਲੀ ਆ ਗਿਆ ਨੀਲੀ ਦਾ।
ਹਾਂਜੀ ਹਾਂਜੀ ਹਾਂਜੀ, ਇੱਕ ਮੱਝ। ਹਾਂਜੀ
ਤੇ ਵੀਰ ਕਰੀਏ ਇਨਫੋਰਮੇਸ਼ਨ ਸਾਂਝੀ ਆਪਾਂ ਵੀ ਇਹ ਕੱਟਾ ਆਪਣੇ ਕੋਲ ਆਇਆ ਹੈ ਤੇ ਤਕਰੀਬਨ ਰਿਸ਼ਤੇਦਾਰੀ ਚੋਂ ਆਇਆ ਜਾਂ?
ਹਾਂਜੀ ਹਾਂਜੀ, ਰਿਸ਼ਤੇਦਾਰੀ ਚੋਂ ਆਇਆ। ਹਾਂਜੀ।
ਠੀਕ ਆ। ਤੇ ਕੀ ਇਹਦਾ ਰਿਕਾਰਡ ਹੈਗਾ ਮਾਲੀ ਦਾ ਕੀ?
ਇਹਦੀ ਮਾਂ ਦਾ ਭਾਜੀ ਪੰਦਰਾਂ ਚੌਦਾਂ ਲੀਟਰ ਦੁੱਧ ਦਾ ਰਿਕਾਰਡ ਸੀ ਮਿਲਕ ਦਾ।
ਠੀਕ ਆ, ਅੱਛਾ ਅੱਛਾ।
ਹਾਂਜੀ, ਤੇ ਪੰਦਰਾਂ ਮਹੀਨਿਆਂ ਦਾ ਕੱਟਾ ਜੋ।
ਤੇ ਪੰਦਰਾਂ ਮਹੀਨੇ ਉਮਰ ਆ।
ਹਾਂਜੀ।
ਤੇ ਕੱਟਾ ਤੁਸੀਂ ਦੋਸਤੋ ਵੇਖ ਸਕਦੇ ਜੇ, ਠੀਕ ਆ, ਪੰਦਰਾਂ ਮਹੀਨੇ ਦੀ ਜਿਹੜੀ ਕੱਟੇ ਦੀ ਉਮਰ ਆ। ਤੇ ਨੀਲੀ ਰਾਵੀ ਦਾ ਕੱਟਾ ਦੋਸਤੋ, ਠੀਕ ਆ, ਬਿਲਕੁਲ ਸਟੇਟ ਟੈਸਟੀਕਲ ਨੇ। ਤੇ ਪਿੱਠ ਪੁੱਠਾ ਤੁਸੀਂ ਵੇਖੋ ਹਨਾ, ਕੱਟਾ ਕੋਈ ਲਿੱਸਾ ਜਿਹਾ ਨਹੀਂ ਹੈਗਾ, ਵਧੀਆ ਰਾਜੀ ਕੱਟਾ। ਉਮਰ ਦੇ ਹਿਸਾਬ ਨਾਲ ਦੇਖੀਏ ਗਰੋਥ ਚੰਗੀ ਆ ਕੱਟੇ ਦੀ, ਤੇ ਸਿੰਗਾਂ ਸੁੰਗਾਂ ਦੀ ਬਣਤਰ ਬਹੁਤ ਪਿਆਰੀ ਆ। ਤੇ ਮਾਰਕਿੰਗ ਜਿਹੜੀ ਹੈਗੀ ਅਗਲੇ ਪੈਰ ਤੋਂ, ਅਗਲੇ ਪੈਰਾਂ ਤੇ ਜਵਾਬ ਤੁਹਾਨੂੰ ਮਿਲ ਜੂਗਾ, ਠੀਕ ਹੈ ਜੀ। ਅਗਲੇ ਪੈਰਾਂ ਦੇ ਬਿਲਕੁਲ ਗਿੱਟਿਆਂ ਤੋਂ ਥੱਲੇ ਜਵਾਬ ਹੈਗਾ, ਠੀਕ ਆ ਜੀ, ਖੁਰਾਂ ਦੇ ਉੱਪਰ। ਤੇ ਅੱਖ ਜਿਹੜੀ ਹੈਗੀ ਤੁਸੀਂ ਮਾਲੀ ਦੀ ਵੇਖ ਕੇ ਚੈੱਕ ਕਰ ਲਓ, ਠੀਕ ਆ। ਇੱਕ ਪਾਸੇ ਆਪਾਂ ਟੇਢੇ ਕੱਟ ਦੇ ਵਿੱਚ ਵੀ ਕਹਿ ਸਕਦੇ ਹਾਂ ਜਾਂ ਬਿਲਕੁਲ ਸਟੇਟ ਪਟਾ ਆਪਾਂ ਮੰਨ ਸਕਦੇ ਹਾਂ, ਠੀਕ ਹੈ ਜੀ, ਸਿੱਧਾ ਪਟਾ ਆਪਾਂ ਕਹਿ ਸਕਦੇ ਹਾਂ ਮਾਲੀ ਦਾ।
ਜਵਾਬ ਹੈਗਾ।
ਤੇ ਅੱਖ ਜਿਹੜੀ ਆ ਇੱਕ ਵੇਖੋ ਤੁਸੀਂ ਬਿਲਕੁਲ ਬਿੱਲੀ ਮਣਕੀ ਅੱਖ ਆ। ਤੇ ਮਗਰਲੇ ਪੈਰ ਜਿਹੜੇ ਆ ਵਾਈਟ ਆ, ਠੀਕ ਹੈ ਜੀ। ਮਗਰਲੇ ਪੈਰ ਜਿਹੜੇ ਧੋਤੇ ਆ ਤਕਰੀਬਨ ਅੱਠ ਅੱਠ ਸੱਤ ਸੱਤ ਇੰਚ ਜਿਹੜੇ ਆ ਧੋਤੇ ਆ ਪੈਰ, ਤੇ ਪੂਛ ਉੱਪਰ ਤੱਕ ਵਾਈਟ ਆ, ਠੀਕ ਆ। ਤੇ ਆਹ ਬੈਕ ਸਾਈਡ ਤੋਂ ਤੁਸੀਂ ਵੇਖੋ, ਉਮਰ ਦੇ ਹਿਸਾਬ ਨਾਲ ਦੇਖੀਏ ਤੇ ਬਿਲਕੁਲ ਪੰਦਰਾਂ ਕੁ ਮਹੀਨੇ ਦੀ ਉਮਰ ਆ। ਪੁੱਠਾ ਪੱਠਾ ਬਹੁਤ ਸੋਹਣਾ ਹੈਗਾ। ਥੋੜ੍ਹਾ ਵੀਰ ਨਿਸ਼ਾਨ ਇਹਨੂੰ ਕਰ ਲੈ ਥੋੜ੍ਹਾ ਜਿਹਾ ਚਾਨਣ ਵਾਲੇ ਪਾਸੇ ਨੂੰ।
ਲੈ ਜਾਈਏ ਬਾਹਰ।
ਆ ਕਰੋ ਚੈੱਕ ਜੀ। ਠੀਕ ਆ ਜੀ, ਆ ਲੈ ਜਾਓ ਜੀ। ਆ ਕਰੋ ਚੈੱਕ ਜੀ। ਠੀਕ ਆ। ਤੇ ਬਾਕੀ ਬਾਪ ਬੂਪ ਦਾ ਕੋਈ ਪਤਾ ਐਡਾ ਵੀ ਕਿਹੜੀ ਲਾਈਨ ਦਾ ਪਿੱਛੋਂ ਕੁਛ?
ਨਹੀਂ ਭਾਜੀ, ਉਹਦਾ ਨਹੀਂ ਪਤਾ।
ਕੋਈ ਬਾਪ ਦਾ ਨਹੀਂ ਪਤਾ ਹਨਾ।
ਹਾਂਜੀ।
ਆਹ ਵੇਖੋ ਦੋਸਤੋ, ਕੱਟਾ ਚੰਗਾ ਹੈ। ਠੀਕ ਆ, ਠੀਕ ਆ, ਕੱਟਾ ਚੰਗਾ ਦੋਸਤੋ, ਪਸੰਦ ਆਊਗਾ ਤੁਹਾਨੂੰ। ਤੇ ਨਿਸ਼ਾਨ ਭਾਈ ਇਹਦਾ ਇੱਕ ਮੁੱਲ ਵੀ ਜ਼ਰੂਰ ਦੱਸ ਦੇ।
ਮੁੱਲ ਭਾਜੀ ਉੱਨੀ ਹਜ਼ਾਰ।
ਉੱਨੀ ਹਜ਼ਾਰ।
ਹਾਂਜੀ।
ਕੋਈ ਮੌਕੇ ਤੇ ਮਾਨਤਾਨ
ਮੌਕੇ ਤੇ ਹੋ ਜਾਊਗਾ ਭਾਜੀ ਮਾਨਦਾਨ।
ਹੋ ਜਾਊਗਾ ਜੀ।
ਹਾਂਜੀ।
ਠੀਕ ਆ। ਬਾਕੀ ਸਿੰਗੀ ਸੁੰਗੀ ਦੋਸਤੋ ਬਿਲਕੁਲ ਰਾਉਂਡ ਕਰ ਲਈ ਹੈ, ਗੋਲ ਸਿੰਗੀ ਆ ਕੱਟੇ ਦੀ। ਠੀਕ ਆ, ਲੈ ਆਈਏ ਜੀ ਵੀਰ। ਆਹ ਵੇਖੋ ਜੀ। ਠੀਕ ਆ। ਇਸ ਤੋਂ ਬਾਅਦ ਬਾਈ ਨਿਸ਼ਾਨ ਅਗਲੀ ਵੈੜ ਜਿਹੜੀ ਇਹ ਤਾਜੀ ਸੂਈ ਹੈ ਜੀ।
ਹਾਂਜੀ ਹਾਂਜੀ ਵੀਰ ਜੀ, ਤਾਜੀ ਸੂਈ ਆ।
ਤੇ ਸੂਆ ਕਿੰਨਵਾਂ ਦਾ, ਦਿਨ ਕਿੰਨੇ ਕੁ ਹੋ ਗਏ ਨੇ ਸੂਈ ਨੂੰ?
ਵੀਰ ਜੀ, ਸੂਆ ਤੀਜਾ ਸੂਈ ਆ, ਚਾਰ ਦਿਨ ਹੋ ਗਏ ਸੂਈ ਨੂੰ, ਮਗਰ ਵੱਛੀ ਜੋ।
ਹਾਂ, ਠੀਕ ਆ ਜੀ।
ਹਾਂਜੀ।
ਤੇ ਚਾਰ ਦਿਨ ਜਿਹੜਾ ਦੋਸਤੋ ਸਮਾਂ ਹੋ ਗਿਆ। ਠੀਕ ਆ, ਸੂਆ ਦੂਜਾ।
ਹਾਂਜੀ।
ਤੇ ਦੁੱਧ ਹੁਣ ਤਕਰੀਬਨ ਬੌਲੇ ਦੇ ਵਿੱਚ ਹੀ ਆ,
ਹਾਂਜੀ, ਤੇਰਾਂ ਕਿਲੋ ਵੀਰ ਜੀ ਇਸ ਟਾਈਮ ਦੁੱਧ ਤਿਆਰ ਜੇ ਥੱਲੇ ਬੋਲਾ।
ਤੇਰਾਂ ਲੀਟਰ ਜੀ।
ਹਾਂਜੀ, ਤੇ ਇੱਕ ਥਾਂ ਦੀ ਤੇ ਤਿੰਨ ਥਾਂ ਚੱਲਦੇ, ਇੱਕ ਥਾਂ ਤੇ ਲੜ ਜੋ।
ਠੀਕ ਆ। ਇੱਕ ਥਣੋਂ ਤਿੱਲੜ ਆ ਹਨਾ ਜੀ, ਅਗਲਾ ਥਣ ਹੀ ਆ।
ਹਾਂਜੀ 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 ਬਹਿਣ ਵਾਲੀ ਭਾਈ।
ਠੀਕ ਆ ਜੀ। ਬਹਿਣ ਵਾਲੇ ਪਾਸੇ ਦੋਸਤੋ, ਬਹਿਣੀ ਵਾਲੇ ਪਾਸੇ ਤੋਂ ਜਿਹੜਾ ਅਗਲਾ ਥਣ ਆ ਨਾ, ਉਹ ਥਣੋਂ ਤਿੱਲ ਆ। ਠੀਕ ਆ, ਜ਼ਰੂਰ ਤੁਸੀਂ ਜਿਹੜਾ ਧਿਆਨ ਦੇ ਵਿੱਚ ਰੱਖ ਲਿਓ। ਤੇ ਤਿੰਨ ਥਣ ਜਿਹੜੇ ਦੋਸਤੋ ਪ੍ਰੋਪਰ ਚੱਲਦੇ ਆ, ਉਲਟ ਬਹਿਣੀ ਵਾਲਾ ਜਿਹੜਾ ਅਗਲਾ ਤੇ ਮਗਰਲੇ ਦੋਨੋਂ ਥਣ ਜਿਹੜੇ ਚੱਲਦੇ ਆ ਪ੍ਰੋਪਰ। ਜਿਹੜਾ ਬਹਿਣੀ ਵਾਲਾ ਅਗਲਾ ਥਣ ਹੈ ਉੱਥੋਂ ਤਿੱਲ ਆ। ਠੀਕ ਆ। ਤੇ ਤੇਰਾਂ ਲੀਟਰ ਦੀ ਜਿਹੜੀ ਚੁਆਈ ਤੁਸੀਂ ਹੁਣ ਮੌਕੇ ਤੇ ਜਿਹੜੀ ਹਾਜ਼ਰ ਘਰੇ ਕਰ ਸਕਦੇ ਜੀ। ਬੱਚਾ ਮਗਰੇ ਦੇ ਬੱਚਾ ਬੱਚੀ ਹੈ ਜੀ?
ਵੱਛੀ ਵੱਛੀ ਇਹਦੇ ਨਾਲ।
ਵੱਛੀ ਹੈ ਜੀ।
ਹਾਂਜੀ।
ਇਹਦੇ ਨੀਚੇ ਜਿਹੜਾ ਬੱਚਾ ਦੋਸਤੋ ਵੱਛੀ ਆ। ਤੇ ਇਹਦਾ ਮੁੱਲ ਕਿੰਨਾ ਵੀਰੇ?
ਮੁੱਲ ਵੀਰ ਜੀ ਇਹਦਾ ਛੱਬੀ ਹਜ਼ਾਰ।
ਛੱਬੀ ਹਜ਼ਾਰ ਹੈ।
ਹਾਂਜੀ।
ਕੋਈ ਲੈ ਦੇ ਕੋਈ ਜਾਂ ਫਿਕਸ ਨਹੀਂ ਹੋਏਗਾ?
ਚੌਵੀ ਹਜ਼ਾਰ ਦੀ ਦੇ ਦਾਂਗੇ।
ਚੌਵੀ ਹਜ਼ਾਰ ਹਾਂ ਨਾ ਜਿਹੜੀ।
ਹਾਂਜੀ।
ਠੀਕ ਆ ਜੀ। ਚੌਵੀ ਹਜ਼ਾਰ ਦੀ ਵੀਰਾਂ ਦਾ ਵੀ ਜਿਹੜੀ ਦੇ ਲੈ ਹੋ ਜਾਏਗੀ। ਮੁੱਲ ਛੱਬੀ ਹਜ਼ਾਰ ਆ। ਬੱਚਾ ਥੱਲੇ ਜਿਹੜਾ ਦੋਸਤੋ ਵੱਛੀ ਆ। ਠੀਕ ਆ। ਦੋ ਦਿਨ ਦਾ ਸਮਾਂ ਹੋਇਆ ਤੇ ਤੇਰਾਂ ਲੀਟਰ ਜਿਹੜਾ ਬਿਲਕੁਲ ਬੌਲੇ ਦੇ ਵਿੱਚ ਮੰਨ ਲਓ, ਚਾਹੇ ਦੁੱਧ ਦੇ ਮੰਨ ਲਓ, ਬੌਲਾ ਤੁਸੀਂ ਮੰਨੋ ਵੈਸੇ ਵੀ ਬਿਲਕੁਲ ਰੈਡੀ ਹੈਗਾ ਜਿਹੜਾ ਚਵਾ ਦੇਣਾ ਵੀਰ ਹੁਣਾਂ ਨੇ। ਠੀਕ ਆ। ਖੁੱਲ੍ਹ ਗਏ ਜੀ ਇਹਨੂੰ ਵੀ। ਬੱਚਾ ਜਿਹੜਾ ਇੱਕ ਵਾਰੀ ਤੁਸੀਂ ਦੇਖ ਲਓ ਜੀ, ਆਹ ਬੱਚਾ। ਠੀਕ ਆ ਜੀ। ਤੇ ਅੱਜ ਦੂਜੇ ਦੂਜੇ ਦਿਨ 'ਚ ਨਾ
ਨਹੀਂ, ਚਾਰ ਦਿਨ ਹੋਏ ਆ।
ਚਾਰ ਦਿਨ ਹੋ ਗਏ ਆ। ਠੀਕ ਆ, ਸਮਾਂ ਚਾਰ ਦਿਨ ਆ। ਵੱਛੀ ਮਗਰ ਵੇਖ ਲਓ ਜੀ। ਆਹ ਕਰੋ ਚੈੱਕ ਜੀ। ਆਹ ਠੀਕ ਆ ਜੀ, ਆਹ ਫੇਸ ਤੋਂ ਦੇਖੋ, ਠੀਕ ਆ। ਤੇ ਇੱਕ ਥਣੋਂ ਤੇਲ ਆ, ਠੀਕ ਆ। ਦੇਖੋ ਅਗਲੇ ਥਣੋਂ ਜਿਹੜਾ ਦੋਸਤੋ ਤੇਲ ਆ, ਜਿਹੜਾ ਬਿਲਕੁਲ ਆ ਬਹਿਣੀ ਵਾਲੇ ਮੈਂ ਪਾਸੇ ਤੇ ਬੈਠਾ, ਜਿਹੜਾ ਅਗਲਾ ਥਣ ਦੋਸਤੋ, ਠੀਕ ਆ, ਜਿਹਦੇ ਤੇ ਵਾਈਟ ਨਿਸ਼ਾਨ ਆ, ਇਹ ਥਣ ਬਲੌਕ ਆ, ਬੰਦ ਆ। ਬਾਕੀ ਤਿੰਨ ਥਣ ਪ੍ਰੋਪਰ ਚੱਲਦੇ ਆ। ਤੇ ਹਾਜ਼ਰ ਵੀਰੇ ਕਿੰਨਾ ਦੁੱਧ ਚਵਾਏਗਾ ਬਿਲਕੁਲ ਇਹਦੇ ਥੱਲੇ?
ਤੇਰਾਂ ਤੇਰਾਂ ਲੀਟਰ ਭਾਜੀ, ਤੇਰਾਂ।
ਤੇਰਾਂ ਲੀਟਰ ਹਨਾ, ਬਿਲਕੁਲ ਲੀਟਰ ਮਾਰ ਕੇ।
ਹਾਂਜੀ ਪੱਕਾ। ਹਾਂਜੀ ਹਾਂਜੀ ਲੀਟਰ ਵਾਲਾ। ਹਾਂਜੀ ਭਾਜੀ।
ਠੀਕ ਆ, ਲੀਟਰ ਜਿਹੜਾ ਦੋਸਤੋ ਬਿਲਕੁਲ ਲੀਟਰ ਮਾਰ ਕੇ ਤੇਰਾਂ ਲੀਟਰ ਦੀ ਜਿਹੜੀ ਮਿਲਕਿੰਗ ਆ ਤੁਸੀਂ ਇਸ ਵੇੜ ਦੇ ਥੱਲੋਂ ਕਰ ਸਕਦੇ ਹੋ, ਠੀਕ ਆ। ਬਾਕੀ ਕੱਦ ਕਾਠੀ ਵੱਡੇ ਕੱਦ ਕਾਠ ਦੇ ਵਿੱਚ ਆ ਤੇ ਵੀਰਾਂ ਦਾ ਸੂਆ ਦੂਜਾ ਸੂਈ ਆ, ਤੇ ਆ ਕੇ ਘਰੇ ਵਿਜ਼ਿਟ ਕਰਕੇ ਤਸੱਲੀ ਜ਼ਰੂਰ ਕਰ ਲਿਓ, ਠੀਕ ਆ। ਬਾਕੀ ਥਣਾਂ ਦੀ ਜਿਹੜੀ ਆ ਐਨ ਜਿਹੜੀ ਬਿਲਕੁਲ ਓਕੇ ਆ, ਤਿੰਨ ਥਣ ਬਿਲਕੁਲ ਓਕੇ ਆ, ਕੋਈ ਵੀ ਚਵਾਈ ਕਰੇ। ਹਾਂਜੀ ਵੀਰ,
ਹਾਂਜੀ ਵੀਰ ਜੀ, ਮੁੱਲ ਛੱਬੀ ਹਜ਼ਾਰ, ਚੌਵੀ ਹਜ਼ਾਰ ਦੀ ਦੇ ਦਾਂਗੇ।
ਚੌਵੀ ਹਜ਼ਾਰ ਦੀ ਦੇ ਦੂੰਗਾ।
ਹਾਂਜੀ
ਠੀਕ ਆ ਵੀਰ, ਕਰ ਲਈਏ ਉਧਰ ਨੂੰ ਜੀ। ਠੀਕ ਆ ਦੋਸਤੋ, ਬਾਕੀ ਛੱਬੀ ਹਜ਼ਾਰ ਜਿਹੜੀ ਡਿਮਾਂਡ ਆ ਤੇ ਚੌਵੀ ਹਜ਼ਾਰ ਦੀ ਜਿਹੜੀ ਲਾਸਟ ਲੈ ਦੀ ਹਨਾ ਜੀ, ਚੌਵੀ ਹਜ਼ਾਰ, ਠੀਕ ਆ।
ਹਾਂਜੀ ਹਾਂਜੀ।
ਤੇ ਬਾਕੀ ਬੈਠ ਦੀ ਤਸੱਲੀ ਤੁਸੀਂ ਘਰ ਵਿਜ਼ਿਟ ਕਰਕੇ ਇੱਕ ਵਾਰੀ ਮੈਂ ਫੇਰ ਕਹਿਣਾ ਤੁਸੀਂ ਜ਼ਰੂਰ ਕਰ ਲਿਓ, ਤਸੱਲੀ ਕਰਨ ਤੋਂ ਬਾਅਦ ਬੇਸ਼ੱਕ ਸੌਦਾ ਕਰ ਲਿਓ, ਠੀਕ ਆ। ਤੇ ਅਗਲੀ ਵੈੜ ਜਿਹੜੀ ਹੈਗੀ ਆਪਾਂ ਤੁਹਾਨੂੰ ਉਹ ਵੀ ਦਿਖਾਉਣੇ ਆ, ਆਓ ਚੱਲਦੇ ਹਾਂ ਜੀ। ਠੀਕ ਆ, ਬੱਚਾ ਜ਼ਰੂਰ ਜਿਹੜਾ ਤੁਸੀਂ ਨਾਲ ਦੇਖ ਲਓ, ਬੱਚੀ ਆ, ਠੀਕ ਆ ਜੀ।
ਆਹ ਬੱਚਾ।
ਤੇ ਠੀਕ ਹੈ ਜੀ, ਠੀਕ ਆ ਬਾਈ ਨਿਸ਼ਾਨ। ਅਗਲੀ ਜਿਹੜੀ ਇਹ ਵੈੜ ਆ ਲਾਲ ਰੰਗ ਦੇ ਵਿੱਚ ਆ ਗਈ ਆ, ਸਾਹੀਵਾਲ ਵਿੱਚ ਅੰਗ ਹੈਗੇ ਆਂਦਾ ਨਾ, ਸਾਹੀਵਾਲ ਚ ਕ੍ਰੋਸ ਆ।
ਹਾਂਜੀ ਹਾਂਜੀ
ਤੇ ਇਹਦੀ ਕੀ ਡਿਟੇਲ ਆ ਭਰਾ ਹੁਣ?
ਭਾਜੀ, ਦੋ ਮਹੀਨੇ ਦੀ ਸੂਈ ਜੋ ਤੇ ਦੁੱਧ ਦਸ ਕਿਲੋ ਆ, ਨੌ ਨੌ ਕਿਲੋ ਦੀ ਗਰੰਟੀ ਦਵਾਂਗੇ।
ਹਾਂਜੀ ਠੀਕ ਆ ਜੀ, ਮਤਲਬ ਕਿ ਤੁਸੀਂ ਹਾਂ ਹਾਂ
ਹਾਂਜੀ, ਦੁੱਧ ਹੈਗਾ ਪੱਕਾ ਦਸ ਕਿਲੋ ਆ ਤੇ ਮੈਂ ਕਿਹਾ ਨੌ ਨੌ ਕਿਲੋ ਦੀ ਗਰੰਟੀ ਦਵਾਂ, ਕਿਉਂਕਿ ਅੱਜ ਸਵੇਰੇ ਹੀ ਆਈਆਂ ਨਾ ਆਪਣੇ ਘਰ।
ਇਹ ਸਵੇਰੇ ਆਈਆਂ ਅੱਜ।
ਹਾਂਜੀ ਹਾਂਜੀ, ਅੱਜ ਸਵੇਰੇ ਹੀ ਆਈਆਂ।
ਤੇ ਸੂਆ ਕਿੰਨਵਾਂ ਸੂਈ ਹੋਵੇਗੀ ਇਹ?
ਇਹ ਤੀਜਾ ਸੂਈ ਭਾਜੀ,
ਤੀਜਾ ਸੂਆ। ਤੇ ਟਾਈਮ ਕੋਈ ਪਤਾ ਕਿੰਨਾ ਕੁ ਉੱਚਾ ਹੋ ਸਕਦਾ, ਕਿੰਨਾ ਕੁ ਟਾਈਮ ਸੂਈ ਨੂੰ ਹੋ ਗਿਆ?
ਦੋ ਮਹੀਨੇ ਹੋਏ ਸੂਈ ਨੂੰ।
ਦੋ ਮਹੀਨੇ ਹੋ ਗਿਆ ਸਮਾਂ, ਠੀਕ ਆ।
ਹਾਂਜੀ
ਤੇ ਬਾਕੀ ਦੋਸਤੋ ਨੌ ਲੀਟਰ ਵੀ ਇਹਨਾਂ ਦਾ ਵੀ ਦੁੱਧ 'ਚ ਭਾਵੇਂ ਆਪਣਾ ਜਿਹੜਾ ਘਰ ਦੀ ਚਵਾਈ ਭਾਵੇਂ ਦਸ ਹੋਵੇ, ਬਾਕੀ ਨੌ ਕਿੱਲੋ ਤੁਸੀਂ ਜਿਹੜਾ ਮੰਨ ਕੇ ਲੈ ਕੇ ਜਾ ਸਕਦੇ ਜੇ। ਚਵਾਈ ਤੁਸੀਂ ਘਰ ਵੀ ਕਰਨੀ ਆ ਤਾਂ ਨੌ ਕਿੱਲੋ ਦੀ ਚਵਾਈ ਕਰ ਲਿਓ, ਠੀਕ ਆ। ਤੇ ਥਣ ਥੁਣ ਜਿਹੜਾ ਦੋਸਤੋ ਬਿਲਕੁਲ ਤੁਸੀਂ ਵੇਖ ਸਕਦੇ ਹੋ, ਮੋਟਾ ਥਣ ਆ ਤੇ ਬਿਲਕੁਲ ਬਰਾਬਰ ਥਣ ਆ, ਠੀਕ ਆ। ਬਾਕੀ ਫੇਸ ਤੋਂ ਤੁਸੀਂ ਇੱਕ ਵਾਰੀ ਧਿਆਨ ਨਾਲ ਦੇਖ ਲਓ, ਆਹ ਵੇਖ ਲਓ, ਠੀਕ ਆ ਜੀ। ਆਹ ਫੇਸ ਆ ਸਾਹੀਵਾਲ ਦੇ ਵਿੱਚ ਜਿਹੜੀ ਵੈੜ ਆ, ਠੀਕ ਆ। ਤੇ ਆਪਾਂ ਤੁਹਾਨੂੰ ਖੋਲ ਕੇ ਤੋੜ ਕੇ ਦਿਖਾਉਣੇ ਆ। ਬਾਕੀ ਪੂਛੋਂ ਜਿਹੜਾ ਦੋਸਤੋ ਹਾਫ ਪੂਛ ਆ, ਹਾਫ ਪੂਛ ਵਾਲੀ ਬਿਲਕੁਲ ਤੁਸੀਂ ਲੰਡੀ ਪੂਛ ਕਹਿ ਸਕੋ। ਬਾਕੀ ਵੀਡੀਓ ਤੁਸੀਂ ਵਿੱਚ ਵੇਖ ਹੀ ਲੈਣੀ ਹੈ, ਠੀਕ ਆ। ਤੇ ਬਾਕੀ ਆਪਾਂ ਤੁਹਾਨੂੰ ਬਾਹਰ ਤੋੜ ਕੇ ਦਿਖਾਉਣੇ ਆ ਵੈੜ ਨੂੰ ਵੀ ਨੌ ਲੀਟਰ ਬਿਲਕੁਲ ਰੈਡੀ ਆਪਾਂ ਕਹਿ ਕੇ, ਠੀਕ ਆ।
ਹਾਂਜੀ ਹਾਂਜੀ, ਰੈਡੀ ਆ ਭਾਜੀ ਪੱਕਾ।
ਓਕੇ ਜੀ।
ਹਾਂਜੀ
ਆਹ ਦੇਖੋ ਜੀ, ਠੀਕ ਆ। ਬਾਕੀ ਵੀਰੇ ਨਿਸ਼ਾਨ ਥਣਾ ਥੁਣਾ ਦੀ ਹੈ, ਪੂਰੀ ਵਰਦੀ ਹੈ, ਭਰਾ ਨੂੰ ਚੰਗਾ ਆ। ਜ਼ਰੂਰ ਚੈੱਕ ਕਰੋ ਦੋਸਤੋ, ਆਹ ਫੇਸ ਤੋਂ ਜੇ, ਠੀਕ ਆ। ਤੇ ਪੂਰਾ ਜਿਹੜਾ ਬਾਡੀ ਬਣਤਰ ਤੁਸੀਂ ਵੇਖ ਲਓ। ਆਹ ਥਣ ਲੱਗਾ ਹੈਗਾ ਜੇ ਬੈੜ ਨੂੰ, ਆਹ ਕਰੋ ਚੈੱਕ ਜੀ, ਠੀਕ ਹੈ ਜੀ। ਹਾਂਜੀ, ਲੈ ਜਾਓ ਵੀਰ। ਅਹ ਨਿਸ਼ਾਨ ਭਾਈ, ਕਿੰਨਾ ਕੁ ਮੁੱਲ ਹੈਗਾ ਇਸ ਬੈੜ ਦਾ?
ਇਹਦਾ ਭਾਜੀ ਅਠਾਰਾਂ ਹਜ਼ਾਰ।
ਅਠਾਰਾਂ ਹਜ਼ਾਰ।
ਹਾਂਜੀ।
ਤੇ ਦੇ ਲੈ ਕਿੰਨੀ ਲਾਸਟ ਵਿੱਚੋਂ ਮਾਨਤਨ ਕੀ ਹੈਗਾ?
ਇਹਦਾ ਮੁੱਲ ਵੀ ਅਠਾਰਾਂ ਹਜ਼ਾਰ ਹੈ, ਜੇ ਦੋਵੇਂ ਜੋੜਾ ਲਊਗਾ ਤੇ ਬੱਤੀ ਹਜ਼ਾਰ ਦੇ ਦੇ ਦਾਂਗੇ ਦੋਵੇਂ ਹੀ।
ਅੱਛਾ ਜੀ, ਅੱਛਾ ਜੀ।
ਹਾਂਜੀ, ਤੇ ਜੇ ਕੱਲੀ ਕੱਲੀ ਲਊਗਾ ਤੇ ਫਿਰ ਅਠਾਰਾਂ ਅਠਾਰਾਂ ਹਜ਼ਾਰ ਦੀਆਂ ਦੇਵਾਂਗੇ ਦੋਵੇਂ ਹੀ।
ਤੇ ਫਿਰ ਅਠਾਰਾਂ ਅਠਾਰਾਂ ਹਜ਼ਾਰ।
ਹਾਂਜੀ।
ਤੇ ਜੀ ਇਸ ਵੈੜ ਦੀ ਵੈਸੇ ਕੀ ਡਿਟੇਲ ਹੈ ਜਿਹੜੀ ਆਪਾਂ ਆਹ ਦਿਖਾਉਣੀ ਅੱਗੇ?
ਇਹ ਢਾਈਆਂ ਮਹੀਨਿਆਂ ਦੀ ਸੂਈ ਜੋ, ਅੱਠ ਕਿਲੋ ਦੁੱਧ ਪੱਕਾ ਜਿਹਾ ਥੱਲੇ ਲੀਟਰ ਵਾਲਾ।
ਹਾਂ, ਤੇ ਸੂਆ ਦੂਜਾ ਹੀ ਸੂਈ, ਮਤਲਬ ਤੁਹਾਡਾ ਵੀ ਇਹ ਅੱਠ ਕਿਲੋ ਦਿੰਦੀ ਆ, ਤੇ ਜਿਹੜੀ ਆਪਾਂ ਲਾਲ ਦਿਖਾਈ ਇਹ ਨੌ ਕੁ ਕਿਲੋ ਆ, ਬਲਕਿ ਸਤਾਰਾਂ ਕੁ ਕਿਲੋ ਦੁੱਧ ਆ।
ਹਾਂਜੀ, ਸੂਆ ਦੂਜਾ ਸੂਈ ਆ। ਹਾਂਜੀ। ਹਾਂਜੀ, ਨੌ ਕਿਲੋ ਟੋਟਲ ਸਤਾਰਾਂ ਕਿਲੋ। ਹਾਂਜੀ, ਟੋਟਲ ਸਤਾਰਾਂ ਕਿਲੋ ਭਾਜੀ ਹੋ ਜਾਂਦਾ ਦੋਵੇਂ।
ਤੇ ਕੀਮਤ ਦੋਵਾਂ ਦੀ ਵੈਸੇ ਅਠਾਰਾਂ ਅਠਾਰਾਂ ਹਜ਼ਾਰ ਆ, ਛੱਤੀ ਹਜ਼ਾਰ ਦੀਆਂ ਬਣਦੀਆਂ।
ਹਾਂਜੀ, ਦੋਨਾਂ ਦੀ ਅਠਾਰਾਂ ਅਠਾਰਾਂ ਹਜ਼ਾਰ ਆ। ਛੱਤੀ ਹਜ਼ਾਰ ਦੀਆਂ ਬਣਦੀਆਂ। ਹਾਂਜੀ, ਤੇ ਬੱਤੀ ਹਜ਼ਾਰ ਦੀਆਂ ਦੇ ਦਾਂਗੇ।
ਤੇ ਜੇ ਦੋਵੇਂ ਇਕੱਠੀਆਂ ਕੋਈ ਲੈਂਦਾ ਤੇ ਫਿਰ ਬੱਤੀ ਹਜ਼ਾਰ ਦੀ, ਫਿਰ ਸੋਲਾਂ ਸੋਲਾਂ ਹਜ਼ਾਰ ਦਾ ਪੜਤਾ ਹਨਾ।
ਹਾਂਜੀ। ਹਾਂਜੀ, ਸੋਲਾਂ ਸੋਲਾਂ ਹਜ਼ਾਰ ਦਾ।
ਠੀਕ ਆ। ਸੋ ਦੋਸਤੋ ਤੁਸੀਂ ਜ਼ਰੂਰ ਨੋਟ ਕਰ ਲਿਓ, ਠੀਕ ਆ। ਸਤਾਰਾਂ ਕਿਲੋ ਦੀ ਜਿਹੜੀ ਕਪੈਸਿਟੀ ਹੈਗੀ ਆ ਦੋ ਵੈੜਾਂ ਥੱਲੇ, ਵੀ ਅੱਠ ਕਿਲੋ ਜਿਹੜੀ ਆਪਾਂ ਤੁਹਾਨੂੰ ਦਿਖਾਉਣੀ ਹੈ ਵੈੜ, ਚੌਥੇ ਨੰਬਰ 'ਤੇ ਆ ਜਿਹੜੀ ਦਿਖਾਉਣੀ ਇਹ ਆ, ਤੇ ਲਾਲ ਜਿਹੜੀ ਵੈੜ ਦਿਖਾਈ ਆ ਇਹ ਨੌ ਕਿਲੋ ਬਿਲਕੁਲ ਜਿਹੜਾ ਰੈਡੀ ਆ, ਠੀਕ ਆ, ਲੀਟਰ ਵਾਲਾ। ਤੇ ਜਿਹੜੀ ਇਹ ਕਾਲੀ ਵੈੜ ਆ, ਇਹ ਇਹਦੇ ਥੱਲੇ ਅੱਠ ਹੈਗਾ, ਅੱਠ ਬਿਲਕੁਲ ਅੱਠ ਤੇ ਜਿਹੜਾ ਦੋਸਤੋ ਨੌ ਤੁਸੀਂ ਬਿਲਕੁਲ ਤੁਸੀਂ ਕਾਊਂਟ ਕਰ ਲਿਓ। ਸਤਾਰਾਂ ਕੁ ਲੀਟਰ ਦੀ ਜਿਹੜੀ ਕਪੈਸਿਟੀ ਆ, ਤੇ ਬੱਤੀ ਹਜ਼ਾਰ ਜੇਕਰ ਤੁਸੀਂ ਦੋਨੋਂ ਇਕੱਠੀਆਂ ਲਿਜਾਂਦੇ ਹੋ। ਜੇਕਰ ਕੱਲੀ ਕੱਲੀ ਲਈ ਵੈੜ ਲੈਂਦੇ ਹੋ ਦੋਸਤੋ ਫਿਰ ਅਠਾਰਾਂ ਅਠਾਰਾਂ ਹਜ਼ਾਰ ਰੁਪਇਆ ਕੱਲੀ ਕੱਲੀ ਦੀ ਕੀਮਤ ਆ। ਬਾਕੀ ਉਹਦੇ 'ਚ ਮਾਨਤਾਨ ਜਿਹੜਾ ਹੋਏਗਾ ਉਹ ਮੌਕੇ ਦਾ ਵੀ ਜਦੋਂ ਤੁਸੀਂ ਘਰੇ ਆ ਕੇ ਤਸੱਲੀ ਕਰ ਲਿਓ ਪਹਿਲਾਂ, ਉਸ ਤੋਂ ਬਾਅਦ ਬੇਸ਼ੱਕ ਸੌਦਾ ਕਰ ਲਿਓ, ਠੀਕ ਆ। ਵੈੜ ਜਿਹੜੀ ਆ ਇਹ ਵੀ ਵੀਰ ਨੇ ਦੱਸਤੀ ਹੈ ਪ੍ਰੋਪਰ, ਠੀਕ ਆ। ਆਹ ਫੇਸ ਤੋਂ ਤੁਸੀਂ ਜ਼ਰੂਰ ਦੇਖ ਲਓ। ਤੇ ਚਵਾਈ ਵੀਰ ਇਹਦੇ ਚਾਰਾਂ ਥਣਾਂ ਦੀ ਓਕੇ ਆ, ਬਿਲਕੁਲ ਬਰਾਬਰੂ ਚੰਗਾ ਹਨਾ।
ਹਾਂਜੀ, ਓਕੇ ਭਾਜੀ, ਚਾਰਾਂ ਥਣਾਂ ਦੀ। ਹਾਂਜੀ ਹਾਂਜੀ, ਸਾਰੇ ਡੰਗਰਾਂ ਦੀ ਭਾਜੀ ਗਰੰਟੀ ਹੋਊਗੀ ਆਪਣੀ ਥਣਾਂ ਦੀ।
ਹਾਂ, ਬਾਕੀ ਜਿਹਦੀ ਤਿਲ ਹੈਗੀ ਉਹ ਆਪਾਂ ਦੱਸਤਾ ਵੈਸੇ ਹਨਾ ਜੀ।
ਤੇ ਹਾਂਜੀ ਹਾਂਜੀ, ਉਹਦੀ ਦੱਸਤੀ ਤੇ ਹੈਗੀ ਜਿਹਦੀ ਭਾਜੀ।
ਬਾਕੀ ਥਣਾਂ ਵਾਲੇ ਪਾਸਿਓਂ ਜਾਂ ਭਾਰ ਭੂਰ ਪਿੱਛੇ ਦੀ ਕਿਸੇ ਪਾਸੋਂ ਕੋਈ ਔਰ ਨਾ ਹੋਵੇ ਹੈ, ਠੀਕ ਆ।
ਨਹੀਂ ਨਹੀਂ, ਕਿਸੇ ਪਾਸੇ ਨਹੀਂ ਭਾਜੀ ਕੋਈ ਗੱਲ ਨਹੀਂ। ਨਹੀਂ, ਕੋਈ ਗੱਲ ਨਹੀਂ ਕਿਸੇ ਬੰਨੇ ਨੂੰ। ਹਾਂਜੀ।
ਬਾਕੀ ਦੋਸਤੋ ਜਿੰਨੀ ਗੱਲ ਦੱਸੀ ਜਾਊਗੀ ਓਨੀ ਹੋਵੇਗੀ, ਤੇ ਬਾਕੀ ਤੁਸੀਂ ਵੀ ਆਪਣੀ ਨਰਕ ਪਰਖ ਜ਼ਰੂਰ ਕਰ ਲਿਓ। ਇਹਨੂੰ ਥੋੜ੍ਹਾ ਜਿਹਾ ਨੇੜਿਓਂ ਘੁਮਾ ਦਈਏ, ਤੋਰ ਦਈਏ। ਆਹ ਕਰੋ ਚੈੱਕ ਜੀ, ਠੀਕ ਆ। ਆਹ ਫੇਸ ਤੋਂ ਦੇਖ ਲਓ।
ਡਰਦੀਆਂ ਬੜੀਆਂ, ਇਹ ਕਦੇ ਬਾਹਰ ਆ ਜਾਂਦੇ ਜਾਨਵਰ ਤੇ।
ਬਿਲਕੁਲ ਬਿਲਕੁਲ। ਚਲੋ ਵੀਰ ਲੈ ਜਾਈਏ।
ਠੀਕ ਆ। ਬਾਕੀ ਮੁੱਲ ਇਹਦਾ ਜੇਕਰ ਕੋਈ ਸਿੰਗਲ ਵੀ ਖਰੀਦਦਾ, ਅਠਾਰਾਂ ਹਜ਼ਾਰ ਦੇ ਵਿੱਚੋਂ ਮਾਣ ਤਾਣ ਹੋਊਗਾ ਹੈਂ।
ਹਾਂਜੀ।
ਠੀਕ ਆ ਬਾਈ। ਤੇ ਇਸ ਤੋਂ ਬਾਅਦ ਜਿਹੜੀ ਆ ਅਗਲੀ ਵਹਿੜ ਆ ਗਈ ਵੀਰ ਲਾਸਟ ਤੇ,
ਇਹ ਸੋਲਾਂ ਦਿਨਾਂ ਦੀ ਸੂਈ ਜੋ, ਮਗਰ ਵੱਛਾ ਜੀ ਉਹਦੇ।
ਇਹ ਤਾਂ ਫਿਰ ਤਾਜ਼ੀ ਆ ਗਈ ਹੈ ਨਾ ਜੀ।
ਹਾਂਜੀ, ਦੁੱਧ ਚੌਦਾਂ ਵਾ, ਤੇਰਾਂ ਕਿਲੋ ਦੀ ਗਰੰਟੀ ਦਵਾਂਗੇ।
ਤੇਰਾਂ ਕਿਲੋ ਕੋਈ ਭੈਣ ਭਰਾ ਵੀਰ ਚੋਲੇ।
ਹਾਂਜੀ ਹਾਂਜੀ, ਜਿਹੜਾ ਮਰਜ਼ੀ ਚੋਲੇ।
ਤੇ ਇਹਨੂੰ ਵੀਰ ਹਾਂ ਨਾਲੇ ਆਪਾਂ ਬਾਹਰ ਕੱਢ ਕੇ ਦਿਖਾ ਦਈਏ ਥੋੜਾ ਹਨਾ, ਤੇ ਨਾਲੇ ਹਵਾਨਾ ਅਡਰ ਦੀ ਕੁਆਲਿਟੀ ਵੀਰ ਸਾਰੇ ਦੇਖ ਲੈਣਗੇ। ਬੱਚਾ ਇਹਦੇ ਥੱਲੇ ਕੀ ਆ ਗਿਆ?
ਵੱਛਾ ਇਹਦੇ ਮਗਰ ਭਾਜੀ, ਡੱਬੇ ਰੰਗ ਦਾ।
ਬੱਚਾ ਹੈ, ਬੱਚਾ ਜਿਹੜਾ ਦੋਸਤੋ ਬਾਹਰ ਹੈ, ਆਪਾਂ ਤੁਹਾਨੂੰ ਵੀ ਦਿਖਾ ਦਿੰਦੇ ਆ, ਵਿੱਚ ਕਵਰ ਕਰ ਦਾਂਗੇ। ਤੇ ਬੈੜ ਦੂਜਾ ਸੂਆ ਹੀ ਹੈ।
ਹਾਂਜੀ ਹਾਂਜੀ, ਦੂਜਾ ਸੂਆ ਜੀ।
ਠੀਕ ਆ। ਬਾਕੀ ਦੁੱਧ ਜਿਹੜਾ ਦੋਸਤੋ ਵੱਧ ਵੀ ਹੋਵੇਗਾ, ਬਾਕੀ ਤੇਰਾਂ ਲੀਟਰ ਦੀ ਜਿਹੜੀ ਆ ਉਹ ਵੀਰਾਂ ਦਾ ਗਰੰਟੀ ਆ, ਘਰੇ ਕੋਈ ਵੀ ਆ ਕੇ ਵੀਰ ਚੋਲੇ। ਠੀਕ ਆ। ਬਾਕੀ ਹਵਾਨਾ ਤੁਸੀਂ ਦੇਖ ਲਓ। ਟਾਈਮ ਇੱਕ ਵਾਰੀ ਜਿਹੜਾ ਤੁਸੀਂ ਫੇਰ ਕਨਫਰਮ ਕਰ ਲਓ, ਚਾਰ ਕੁ ਵਜੇ ਦਾ ਜਿਹੜਾ ਸ਼ਾਮ ਦਾ ਸਮਾਂ ਹੈਗਾ। ਆਹ ਬੱਚਾ ਹੈ, ਆਹ ਬੱਚਾ ਦੇਖ ਲਓ ਜੀ।
ਆਹ ਵੱਛਾ ਜੀ ਇਹਦਾ।
ਠੀਕ ਆ। ਆਹ ਬੱਚਾ ਇਸ ਦੇ ਬੈੜ ਦੇ ਥੱਲੇ ਪੰਦਰਾਂ ਸੋਲਾਂ ਪੰਦਰਾਂ ਸੋਲਾਂ ਕੁ ਦਿਨ ਜਿਹੜਾ ਸਮਾਂ ਹੋ ਗਿਆ, ਠੀਕ ਆ, ਸੂਈ ਨੂੰ ਵੈੜ।
ਪੰਦਰਾਂ ਸੋਲਾਂ ਦਿਨਾਂ ਦੀ ਸੂਈ ਜੋ।
ਤੇ ਹਾਜ਼ਰ ਜਿਹੜਾ ਦੁੱਧ ਤੇਰਾਂ ਹੈ, ਠੀਕ ਹੈ ਜੀ, ਵੱਧ ਹੋਵੇਗਾ ਪਰ ਤੇਰਾਂ ਲੀਟਰ ਤੁਸੀਂ ਚੁਵਾਈ ਕਰਕੇ ਲੈ ਜਿਓ। ਤੇ ਨਿਸ਼ਾਨ ਭਾਈ ਕਿੰਨੀ ਕੁ ਡਿਮਾਂਡ ਵੀਰ ਕਰਤੀ ਇਹਦੀ?
ਇਹਦਾ ਭਾਜੀ ਮੁੱਲ ਪੈਂਤੀ ਹਜ਼ਾਰ ਕਰਦੇ ਆ ਤੇ ਤੇਤੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਤੇਤੀ ਹਜ਼ਾਰ ਦੀ।
ਹਾਂਜੀ, ਮੌਕੇ ਤੇ ਉਹਦਾ ਥੋੜਾ ਬੜਾ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ।
ਹਾਂਜੀ, ਦੁੱਧ ਦੀ ਗਰੰਟੀ ਹੋਊਗੀ ਭਾਜੀ।
ਆ ਕਰੋ ਚੈੱਕ। ਠੀਕ ਹੈ ਜੀ। ਸੋ ਦੋਸਤੋ ਵੀਰਾਂ ਦਾ ਵੀ ਦੁੱਧ ਦੀ ਗਾਰੰਟੀ ਹੋਵੇਗੀ ਜਿੰਨੀ ਆਪਾਂ ਕਿਹਾ ਇਸ ਵੈੜ ਦੇ ਥੱਲਿਓਂ। ਠੀਕ ਹੈ ਜੀ। ਤੇਰਾਂ ਹੋਵੇਗਾ ਜਾਂ ਚੌਦਾਂ ਹੋਵੇਗਾ ਤਾਂ ਤੇਰਾਂ ਚੋਲਿਓ। ਠੀਕ ਆ। ਤੇ ਘੱਟ ਦੱਸੂਗਾ ਵੀਰਾਂ ਦਾ ਵੀ ਘੱਟ ਦੱਸਾਂਗੇ, ਜਿਹੜਾ ਵੀਰ ਵੱਧ ਚਵਾਈ ਕਰੇ। ਠੀਕ ਆ। ਤੇ ਆਹ ਵੇਖੋ ਥਣ। ਹਾਂਜੀ, ਬਾਕੀ ਆਹ ਫੇਸ ਤੋਂ ਦੇਖ ਲਓ। ਹਾਂਜੀ, ਮੋੜ ਦਈਏ ਵੀਰ। ਹਾਂਜੀ ਹਾਂਜੀ। ਬੱਚਾ ਜਿਹੜਾ ਦੋਸਤੋ ਮਗਰ ਬੱਚਾ ਤੁਸੀਂ ਜ਼ਰੂਰ ਨੋਟ ਕਰ ਲਿਓ। ਹਾਂਜੀ, ਲੈ ਜਾਓ ਜੀ। ਠੀਕ ਆ। ਨਿਸ਼ਾਨ ਭਾਈ ਇਹਦਾ ਕੀ ਲੈ ਤੇ ਦੱਸਿਆ ਸੀਗਾ?
ਇਹਦਾ ਪੈਂਤੀ ਹਜ਼ਾਰ ਭਾਜੀ, ਤੇਤੀ ਹਜ਼ਾਰ ਦੀ ਦੇ ਦਾਂਗੇ।
ਤੇਤੀ ਹਜ਼ਾਰ ਦੀ।
ਹਾਂਜੀ, ਬਾਕੀ ਮੌਕੇ ਤੇ ਹੋਰ ਥੋੜਾ ਬੜਾ ਮਾਨਤਾਨ ਕਰ ਦਾਂਗੇ।
ਠੀਕ ਆ, ਠੀਕ ਆ। ਆ ਜਾਓ ਮੇਰਾ ਵੀਰ ਨਿਸ਼ਾਨ। ਇੱਕ ਭਾਈ ਜਿਹੜੇ ਸੰਪਰਕ ਨੰਬਰ ਨੇ ਉਹ ਵੀ ਆਪਣੇ ਵੀਰਾਂ ਨਾਲ ਜ਼ਰੂਰ ਸਾਂਝੇ ਕਰ ਦਿਓ।
ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ, ਸੱਤਰ ਅੱਠ ਛਿਹੱਤਰ ਚੁਹੱਤਰ ਚਾਰ ਸਤਾਰਾਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਵੀਰ ਨਿਸ਼ਾਨ ਗੁਰਨਿਸ਼ਾਨ ਆ। ਠੀਕ ਹੈ ਜੀ। ਪਿੰਡ ਜਿਹੜਾ ਹੈਗਾ ਦੋਸਤੋ ਰਸੂਲਪੁਰ ਨਹਿਰਾਂ ਹੈ, ਤਹਿਸੀਲ ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ ਤਰਨਤਾਰਨ ਸਾਹਿਬ ਆ।
ਤੇ ਮੱਝ ਤੁਹਾਨੂੰ ਪੂਰੀ ਦਿਖਾਈ ਆ, ਕਮਾਲੀ ਕੱਟਾ ਸਟਾਰਟਿੰਗ ਤੋਂ ਦਿਖਾਤਾ ਸੀ ਤੇ ਵਹਿੜਾਂ ਪ੍ਰੋਪਰ ਆਪਾਂ ਤੁਹਾਨੂੰ ਦਿਖਾਈਆਂ ਨੇ। ਜਿਹੜਾ ਐਨੀਮਲ, ਜਿਹੜਾ ਪਸ਼ੂ ਤੁਹਾਡੇ ਭਾਅ ਪੜਤੇ ਹੋਵੇ, ਠੀਕ ਆ ਜੀ, ਐਨੀਮਲ ਪਸੰਦ ਹੋਵੇ, ਉਹਦੀ ਚੁਵਾਈ ਇੱਕ ਟਾਈਮ ਦੀ, ਦੋ ਟਾਈਮ ਦੀ ਜ਼ਰੂਰ ਕਰ ਲਿਓ ਨੇੜੇ ਦੂਰੋਂ ਘਰ ਪਹੁੰਚ ਕੇ। ਤੇ ਸੌਦਾ ਤੁਸੀਂ ਬਾਈ ਨਿਸ਼ਾਨ ਦੇ ਨਾਲ ਕਰਨਾ। ਨੰਬਰ ਜਿਹੜੇ ਲਗਾਤਾਰ ਸਕਰੀਨ ਦੇ ਥੱਲੇ ਚੱਲ ਰਹੇ ਆ। ਸੋ ਮਿਲਦੇ ਇੱਕ ਨਵੀਂ ਅਪਡੇਟ ਦੇ ਨਾਲ, ਸਾਰਿਆਂ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।